ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਰੁੱਸੀ ਹੋਈ ਤਕਦੀਰ ਭਾਗ ਅਖੀਰਲਾ, ਜਿਸ ਨੂੰ ਲਿਖਿਆ ਹੈ ਨਵ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਸੀਰਤ ਕਰਮੇ ਦੇ ਜਵਾਬ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੀ ਹੁੰਦੀ ਹੈ। ਉਸ ਲਈ ਇੱਕ ਮਿੰਟ ਵੀ ਇੱਕ ਸਾਲ ਵਰਗਾ ਗੁਜ਼ਰ ਰਿਹਾ ਸੀ। ਇੱਕ ਅਨੋਖੀ ਜਿਹੀ ਬੇਚੈਨੀ ਨੇ ਉਸ ਨੂੰ ਘੇਰ ਲਿਆ ਸੀ। ਉਸ ਨੂੰ ਇਹ ਡਰ ਸੀ ਕਿਤੇ ਕਰਮਾ ਉਸ ਦੇ ਪਿਆਰ ਨੂੰ ਠੋਕਰ ਨਾ ਮਾਰ ਦੇਵੇ। ਇਸ ਤਰ੍ਹਾਂ ਹੀ ਇੱਕ ਦੋ ਦਿਨ ਗੁਜ਼ਰ ਜਾਂਦੇ ਹੈ, ਪਰ ਕਰਮੇ ਵੱਲੋਂ ਸੀਰਤ ਨੂੰ ਕੋਈ ਜਵਾਬ ਨਹੀਂ ਆਉਂਦਾ। ਸੀਰਤ ਉਸ ਨੂੰ ਹਰ ਰੋਜ਼ ਸੁਬਹ ਸਵੇਰ ਦਾ ਮੈਸੇਜ ਵੀ ਭੇਜਦੀ ਹੈ, ਪਰ ਕਰਮਾ ਉਸ ਦਾ ਮੈਸੇਜ ਦਾ ਕੋਈ ਜਵਾਬ ਨਹੀਂ ਦਿੰਦਾ। ਇਸ ਗੱਲ ਨੂੰ ਤਕਰੀਬਨ ਪੰਦਰਾਂ ਦਿਨ ਹੋ ਗਏ ਸੀ। ਸੀਰਤ ਦੀ ਬੇਚੈਨੀ ਹੋਰ ਵਧ ਰਹੀ ਸੀ। ਇੱਕ ਦਿਨ ਉਸਨੇ ਕਰਮੇ ਨੂੰ ਫੋਨ ਕੀਤਾ। ਕਰਮੇ ਦੇ ਫੋਨ ਚੁੱਕਣ ਤੇ ਸੀਰਤ ਬੋਲੀ, ਕਰਮੇ ਹੋਇਆ ਕੀ? ਅੱਜ ਕੱਲ੍ਹ ਤੂੰ ਮੇਰੇ ਨਾਲ ਗੱਲ ਹੀ ਨਹੀਂ ਕਰਦਾ ਤੇ ਨਾ ਹੀ ਮੇਰੇ ਮੈਸੇਜ ਦਾ ਕੋਈ ਜਵਾਬ ਦਿੰਦਾ। ਮੈਨੂੰ ਮਾਫ਼ ਕਰ ਦੇ ਜੇ ਮੇਰੀ ਵਜ੍ਹਾ ਨਾਲ ਤੇਰੇ ਦਿਲ ਨੂੰ ਕੋਈ ਠੇਸ ਪਹੁੰਚੀ ਹੈ ਤਾਂ, ਪਰ ਮੇਰਾ ਇਹ ਮਕਸਦ ਬਿਲਕੁਲ ਵੀ ਨਹੀਂ ਸੀ ਕਿ ਮੈਂ ਤੈਨੂੰ ਦੁਖੀ ਕਰਾਂ। ਮੈਂ ਨਹੀਂ ਜਾਣਦੀ ਤੂੰ ਮੇਰੇ ਬਾਰੇ ਕੀ ਸੋਚਦਾ, ਪਰ ਮੇਰੇ ਜੋ ਦਿਲ ਵਿੱਚ ਸੀ ਮੈਂ ਤੈਨੂੰ ਕਹਿ ਤਾ। ਸੀਰਤ ਇੱਕੋ ਸਾਹੀ ਕਰਮੇ ਨੂੰ ਆਪਦੇ ਦਿਲ ਦਾ ਹਾਲ ਸੁਣਾ ਰਹੀ ਸੀ ਤੇ ਕਰਮਾ ਚੁੱਪਚਾਪ ਸੀਰਤ ਦੀ ਗੱਲ ਸੁਣ ਰਿਹਾ ਸੀ। ਸੀਰਤ ਕਰਮੇ ਨੂੰ ਕਹਿਣ ਲੱਗੀ, ਜੇ ਤੇਰੇ ਦਿਲ 'ਚ ਮੇਰੇ ਲਈ ਕੋਈ ਪਿਆਰ ਨਹੀਂ ਜਾਂ ਮੈਂ ਤੈਨੂੰ ਪਸੰਦ ਨਹੀਂ ਤਾਂ ਤੂੰ ਆਪਦੀ ਜ਼ਿੰਦਗੀ 'ਚ ਖੁਸ਼ ਰਹਿ। ਮੈਂ ਤੇਰਾ ਦਿਲ ਦੁਖਾ ਕੇ ਆਪਣੇ ਆਪ ਨੂੰ ਕਦੇ ਖੁਸ਼ੀ ਨਹੀਂ ਦੇ ਸਕਦੀ। ਮੈਨੂੰ ਪਤਾ ਹੈ ਮੈਂ ਤੇਰੇ ਲਾਇਕ ਨਹੀਂ, ਮੈਨੂੰ ਮਾਫ਼ ਕਰ ਦੇ, ਪਰ ਮੇਰੇ ਨਾਲ ਇੱਦਾਂ ਨਾ ਕਰ। ਤੂੰ ਮੇਰੀ ਜ਼ਿੰਦਗੀ 'ਚ ਆ, ਮੇਰੇ ਲਈ ਇੰਨਾ ਹੀ ਹੈ, ਬਹੁਤ ਹੈ। ਪਰ ਫਿਰ ਵੀ ਰਿਸ਼ਤਾ ਭਾਵੇਂ ਸਿਰਫ ਦੋਸਤੀ ਦਾ ਹੀ ਕਿਉਂ ਨਾ ਹੋਵੇ, ਪਰ ਕਰਮੇ ਮੈਂ ਤੇਰੇ ਬਿਨਾਂ ਕਦੇ ਵੀ ਇਸ ਬਾਰੇ ਸੋਚ ਨਹੀਂ ਸਕਦੀ ਅਤੇ ਨਾ ਹੀ ਸੋਚਾਂ। ਮੇਰਾ ਪਹਿਲਾ ਤੇ ਆਖਰੀ ਪਿਆਰ ਤੂੰ ਹੀ ਹੈ, ਤੇਰੇ ਬਿਨਾਂ ਮੇਰੀ ਜ਼ਿੰਦਗੀ ਵਿੱਚ ਕੋਈ ਨਹੀਂ ਆ ਸਕਦਾ। ਕਰਮੇ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਸੀਰਤ ਨੂੰ ਜਵਾਬ ਕੀ ਦੇਵੇ, ਪਰ ਸੀਰਤ ਬੋਲਾਂ 'ਚੋਂ ਉਸ ਨੂੰ ਆਪਦੇ ਲਈ ਸੱਚਾ ਪਿਆਰ ਦਰਦ ਸਾਫ਼ ਨਜ਼ਰ ਆ ਰਿਹਾ ਸੀ। ਕਰਮੇ ਨੇ ਆਪਦੀ ਚੁੱਪੀ ਤੋੜੀ ਤੇ ਸੀਰਤ ਨੂੰ ਕਹਿਣ ਲੱਗਾ, ਸੀਰਤ ਤੂੰ ਬਹੁਤ ਵਧੀਆ ਕੁੜੀ ਹੈ, ਤੇਰੇ 'ਚ ਕੋਈ ਕਮੀ ਨਹੀਂ। ਮੈਂ ਤੈਨੂੰ ਕਿੰਨੇ ਸਮੇਂ ਤੋਂ ਜਾਣਦਾ ਯਾਰ, ਮੈਨੂੰ ਇਹ ਪਤਾ ਹੈ ਕਿ ਮੈਨੂੰ ਪਿਆਰ ਵੀ ਕਰਦੀ ਹੈ, ਪਰ ਸੀਰਤ ਮੈਂ ਨਹੀਂ ਚਾਹੁੰਦਾ ਕਿ ਮੈਂ ਕੁਝ ਟਾਈਮ ਲਈ ਤੇਰੀ ਖੁਸ਼ੀ ਦੀ ਵਜ੍ਹਾ ਬਣ ਕੇ ਕੱਲ੍ਹ ਨੂੰ ਤੇਰੀ ਹੱਸਦੀ ਵਸਦੀ ਜ਼ਿੰਦਗੀ 'ਚ ਦੁੱਖ ਭਰ ਦੇਵਾਂ। ਸੀਰਤ ਤੈਨੂੰ ਪਤਾ ਹੈ ਤੇਰੇ ਘਰਦਿਆਂ ਨੇ ਵਿਆਹ ਲਈ ਕਦੇ ਵੀ ਰਾਜ਼ੀ ਨਹੀਂ ਹੋਣਾ। ਤੂੰ ਫਰਕ ਦੇਖ ਯਾਰ ਆਪਣੇ ਘਰ ਵਿੱਚ, ਮੈਂ ਤੇਰੇ ਲਾਇਕ ਨਹੀਂ, ਤੈਨੂੰ ਕੋਈ ਵਧੀਆ ਮੁੰਡਾ ਮਿਲ ਜਾਊ। ਤਾਂ ਸੀਰਤ ਕਹਿਣ ਲੱਗੀ, ਕਰਮੇ ਮੈਨੂੰ ਇੱਕ ਗੱਲ ਦਾ ਜਵਾਬ ਦੇ, ਤੂੰ ਮੈਨੂੰ ਪਿਆਰ ਕਰਦਾ ਹੈ ਜਾਂ ਨਹੀਂ? ਤਾਂ ਕਰਮਾ ਅੱਗੋਂ ਚੁੱਪ ਕਰ ਗਿਆ। ਕਰਮੇ ਦੀ ਚੁੱਪ ਨੇ ਕਰਮੇ ਦੇ ਦਿਲ 'ਚ ਸੀਰਤ ਲਈ ਪਿਆਰ ਦਾ ਇਜ਼ਹਾਰ ਕਰ ਦਿੱਤਾ। ਸੀਰਤ ਨੇ ਕਰਮੇ ਨੂੰ ਕਿਹਾ, ਮੈਂ ਤੇਰੀ ਰੂਹ ਨੂੰ ਪਿਆਰ ਕਰਦੀ ਹਾਂ, ਮੈਨੂੰ ਕੋਈ ਫਰਕ ਨਹੀਂ ਪੈਂਦਾ ਕਿਸੇ ਵੀ ਚੀਜ਼ ਨਾਲ। ਤੂੰ ਮੇਰੇ ਤੇ ਯਕੀਨ ਕਰ, ਮਰਦੇ ਦਮ ਤੱਕ ਮੇਰੇ ਦਿਲ 'ਚ ਸਿਰਫ ਤੂੰ ਹੀ ਰਹੇਂਗਾ। ਮੈਂ ਕਦੇ ਤੇਰਾ ਯਕੀਨ ਨਹੀਂ ਤੋੜਦੀ। ਅੱਗੋਂ ਕਰਮੇ ਨੇ ਜਵਾਬ 'ਚ ਸੀਰਤ ਨੂੰ ਕਿਹਾ, ਸੀਰਤ ਇਹ ਗੱਲਾਂ ਕਹਿਣ ਨੂੰ ਸੌਖੀਆਂ ਨੇ, ਅਕਸਰ ਨਾ ਬੰਦਾ ਨਾ ਚਾਹੁੰਦੇ ਹੋਏ ਵੀ ਮਜਬੂਰੀਆਂ ਤੋਂ ਹਾਰ ਜਾਂਦਾ ਹੈ। ਕਰਮਾ ਤੇ ਸੀਰਤ ਸਾਰੀ ਰਾਤ ਗੱਲ ਕਰਦੇ ਰਹੇ। ਸੀਰਤ ਨੇ ਕਰਮੇ ਨਾਲ ਦਿਲ ਖੋਲ੍ਹ ਕੇ ਗੱਲ ਕੀਤੀ।
ਸੀਰਤ ਦੇ ਕਰਮੇ ਨਾਲ ਗੱਲ ਕਰਦੇ ਸਮੇਂ ਅੱਖਾਂ 'ਚੋਂ ਹੰਝੂ ਵਹਿ ਰਹੇ ਸੀ। ਸੀਰਤ ਕਹਿੰਦੀ, ਕਰਮੇ, ਮੈਨੂੰ ਸਿਰਫ ਤੇਰੇ ਨਾਲ ਪਿਆਰ ਹੈ। ਕਰਮੇ ਦਾ ਕੋਈ ਵੱਸ ਨਾ ਚੱਲਿਆ। ਕਰਮੇ ਦੇ ਦਿਲ ਵਿੱਚ ਜੋ ਸੀਰਤ ਲਈ ਲੁਕਿਆ ਪਿਆਰ ਸ਼ਬਦਾਂ ਦਾ ਰੂਪ ਧਾਰ ਕੇ ਜ਼ੁਬਾਨ ਰਾਹੀਂ ਬਾਹਰ ਆ ਹੀ ਗਿਆ। ਕਰਮੇ ਦੀ ਜ਼ਿੰਦਗੀ 'ਚ ਇੱਕ ਖੁਸ਼ੀ ਨੇ ਕਦਮ ਰੱਖ ਲਿਆ ਸੀ, ਜਿਸ ਨੇ ਉਸ ਦੇ ਕੁਝ ਟਾਈਮ ਪੁਰਾਣੇ ਜ਼ਖਮਾਂ ਦਾ ਮਰ੍ਹਮ ਦਾ ਕੰਮ ਕੀਤਾ। ਸੀਰਤ ਤੇ ਕਰਮਾ ਹਰ ਰੋਜ਼ ਗੱਲਾਂ ਕਰਨ ਲੱਗ ਪਏ। ਕੁਝ ਸਮੇਂ ਵਿੱਚ ਹੀ ਉਹ ਇੱਕ ਦੂਸਰੇ ਦੇ ਬਹੁਤ ਕਰੀਬ ਹੋ ਗਏ। ਕਰਮਾ ਤੇ ਸੀਰਤ ਇਸ਼ਕ ਦੀ ਪੀਂਘ 'ਚ ਅੰਬਰੀ ਉਡਾਰੀਆਂ ਲਾਉਣ ਲੱਗ ਪਏ। ਉਹਨਾਂ ਦੇ ਰਿਲੇਸ਼ਨ ਨੂੰ ਛੇ ਸਾਲ ਕਿੱਦਾਂ ਗੁਜ਼ਰ ਗਏ, ਇਸ ਗੱਲ ਦਾ ਉਹਨਾਂ ਨੂੰ ਵੀ ਪਤਾ ਨਹੀਂ ਲੱਗਾ। ਕਹਿੰਦੇ ਨੇ ਕਿ ਸੌਖਾ ਟਾਈਮ ਬਹੁਤ ਜਲਦੀ ਨਿਕਲ ਜਾਂਦਾ ਹੈ, ਦੁੱਖ ਦਾ ਟਾਈਮ ਹੀ ਕੱਢਣਾ ਔਖਾ ਹੁੰਦਾ ਹੈ, ਜੋ ਸਾਨੂੰ ਇੱਕ ਪਲ ਵੀ ਇੱਕ ਸਦੀ ਵਰਗਾ ਲੱਗਦਾ ਹੈ। ਸੀਰਤ ਬਾਰੇ ਕਰਮੇ ਦੇ ਘਰੇ ਵੀ ਪਤਾ ਸੀ। ਸੀਰਤ ਕਰਮੇ ਦੀ ਮਾਂ ਨਾਲ ਵੀ ਗੱਲ ਕਰ ਲੈਂਦੀ ਸੀ। ਜਿੰਨਾ ਉਹ ਕਰਮੇ ਨੂੰ ਪਿਆਰ ਕਰਦੀ ਸੀ, ਉਸ ਤੋਂ ਕਿਤੇ ਜ਼ਿਆਦਾ ਉਸ ਦੀ ਮਾਂ ਨੂੰ ਵੀ ਪਿਆਰ ਕਰਦੀ ਸੀ। ਸੀਰਤ ਨੇ ਕਰਮੇ ਨੂੰ ਆਪਦਾ ਜੀਵਨ ਸਾਥੀ ਮੰਨ ਲਿਆ ਸੀ। ਉਹ ਕਰਮੇ ਨਾਲ ਅਕਸਰ ਆਪਦੀ ਭਵਿੱਖ ਦੀ ਜ਼ਿੰਦਗੀ ਬਾਰੇ ਸਲਾਹਾਂ ਕਰਦੀ ਰਹਿੰਦੀ ਸੀ। ਕਰਮੇ ਦੀ ਮਾਂ ਨੂੰ ਵੀ ਸੀਰਤ ਬਹੁਤ ਪਸੰਦ ਸੀ। ਉਸ ਨੂੰ ਵੀ ਇਹ ਸੀ ਕਿ ਮੇਰੇ ਕਰਮੇ ਦਾ ਖਿਆਲ ਰੱਖਣ ਵਾਲੀ ਕੁੜੀ ਹੈ ਤਾਂ ਸੀਰਤ। ਬਹੁਤ ਖੁਸ਼ ਸੀ ਕਰਮਾ ਸੀਰਤ ਨਾਲ, ਪਰ ਕਰਮੇ ਦੇ ਕਰਮ ਕਰਮੇ ਦਾ ਸਾਥ ਨਹੀਂ ਦੇਣਗੇ, ਇਹ ਕਰਮੇ ਨੇ ਕਦੇ ਨਹੀਂ ਸੋਚਿਆ। ਥੋੜ੍ਹੇ ਟਾਈਮ ਲਈ ਕਰਮੇ ਨੂੰ ਸਕੂਨ ਭਰੀ ਜ਼ਿੰਦਗੀ ਮਿਲੀ। ਕਰਮਾ ਬਚਪਨ ਤੋਂ ਹੀ ਕਿੰਨੇ ਦੁੱਖ ਦੇਖ ਰਿਹਾ ਸੀ। ਪਿਓ ਦਾ ਸਾਥ ਛੁੱਟਣਾ, ਪੜ੍ਹਾਈ ਨਾ ਪੂਰੀ ਹੋਣੀ, ਪਰ ਸੀਰਤ ਦੇ ਪਿਆਰ ਨੇ ਉਸ ਦੇ ਸਾਰੇ ਦੁੱਖ ਭੁਲਾ ਦਿੱਤੇ ਸੀ। ਪਰ ਕਰਮੇ ਦੇ ਹੱਥ ਦੀਆਂ ਲਕੀਰਾਂ 'ਚ ਅਜੇ ਵੀ ਹੋਰ ਬਹੁਤ ਦੁੱਖ ਲਿਖ ਕੇ ਭੇਜਿਆ ਸੀ ਰੱਬ ਨੇ, ਜਿਨ੍ਹਾਂ ਤੋਂ ਇਨਸਾਨ ਨਹੀਂ ਭੱਜ ਸਕਦਾ। ਕਰਮਾ ਇਹ ਸੋਚਦਾ ਸੀ ਕਿ ਹੁਣ ਸਭ ਭੁੱਲ ਕੇ ਨਵੀਂ ਜ਼ਿੰਦਗੀ ਸ਼ੁਰੂ ਕਰਾਂਗੇ, ਪਰ ਦੁੱਖਾਂ ਨੇ ਕਰਮੇ ਦਾ ਪੱਲਾ ਨਾ ਛੱਡਿਆ। ਅਸਲ 'ਚ ਕਰਮੇ ਦੀ ਰੁੱਸੀ ਤਕਦੀਰ ਨੇ ਆਪਦਾ ਰੰਗ ਹੁਣ ਦਿਖਾਉਣਾ ਸੀ। ਹੋਇਆ ਕੀ, ਇੱਕ ਦਿਨ ਸੀਰਤ ਤੇ ਕਰਮਾ ਰਾਤ ਨੂੰ ਗੱਲ ਕਰ ਰਹੇ ਸੀ, ਪਰ ਅੱਜ ਸੀਰਤ ਦੇ ਗੱਲ ਕਰਨ 'ਚ ਕੁਝ ਬਦਲਾਅ ਸੀ। ਕਰਮੇ ਨੇ ਸੀਰਤ ਨੂੰ ਪੁੱਛਿਆ ਵੀ, ਪਰ ਉਹ ਕੁਝ ਨਾ ਬੋਲੀ। ਅਖੀਰ ਕਰਮੇ ਨੇ ਜਦੋਂ ਬਾਰ-ਬਾਰ ਪੁੱਛਿਆ ਤਾਂ ਸੀਰਤ ਦੇ ਅੱਖਾਂ 'ਚੋਂ ਬੇਵਸੀ ਦੇ ਹੰਝੂਆਂ ਦਾ ਮੀਂਹ ਵਰਸਣ ਲੱਗ ਪਿਆ। ਸੀਰਤ ਨੇ ਕਰਮੇ ਨੂੰ ਦੱਸਿਆ ਕਿ ਕੱਲ੍ਹ ਪਾਪਾ ਮੇਰੇ ਵਿਆਹ ਦੀ ਗੱਲ ਕਰਦੇ ਸੀ। ਉਹ ਕਹਿੰਦੇ ਸੀਰਤ ਲਈ ਮੁੰਡਾ ਦੇਖਿਆ, ਘਰ ਵੀ ਚੰਗਾ ਹੈ, ਮੁੰਡਾ ਵੀ ਪੜ੍ਹਿਆ ਲਿਖਿਆ ਹੈ। ਉਹ ਕਹਿੰਦੇ ਜੇ ਕੁੜੀ ਨੇ ਬਾਹਰ ਜਾਣਾ ਹੈ ਤਾਂ ਸਾਰਾ ਖਰਚਾ ਅਸੀਂ ਕਰਾਂਗੇ। ਇੰਨੀ ਗੱਲ ਕਹਿ ਸੀਰਤ ਫੁੱਟ-ਫੁੱਟ ਰੋਣ ਲੱਗ ਪਈ। ਕਰਮੇ ਨੂੰ ਵੀ ਇੱਕ ਪਲ ਲਈ ਇੱਦਾਂ ਲੱਗਾ ਜਿਵੇਂ ਸਭ ਖਤਮ ਹੋ ਗਿਆ ਹੋਵੇ, ਪਰ ਕਰਮੇ ਨੇ ਸੀਰਤ ਨੂੰ ਕਿਹਾ, ਪਾਗਲ, ਹਜੇ ਗੱਲ ਹੀ ਹੋਈ ਹੈ, ਵਿਆਹ ਤਾਂ ਨਹੀਂ ਹੋਇਆ ਅਜੇ। ਇਹ ਸਿਰਫ ਉਸਨੇ ਉਤਲੇ ਮਨੋਂ ਸੀਰਤ ਨੂੰ ਹੌਸਲਾ ਦੇਣ ਲਈ ਕਿਹਾ ਸੀ, ਪਰ ਉਸਦੇ ਅੰਦਰ ਪਤਾ ਨਹੀਂ ਕੀ ਕੁਝ ਚੱਲਣਾ ਸ਼ੁਰੂ ਹੋ ਗਿਆ ਸੀ। ਸੀਰਤ ਕਹਿੰਦੀ, ਕਰਮੇ, ਮੈਂ ਤਾਂ ਇਹੀ ਸੋਚਿਆ ਸੀ ਕਿ ਮੈਂ ਬਾਹਰ ਚਲੀ ਜਾਣਾ ਤੇ ਤੈਨੂੰ ਵੀ ਆਪਦੇ ਕੋਲ ਬੁਲਾ ਲੈਣਾ। ਮੈਨੂੰ ਨਹੀਂ ਪਤਾ ਸੀ ਕਿ ਕਿਸਮਤ ਨੇ ਧੋਖਾ ਕਰ ਦੇਣਾ। ਮੈਨੂੰ ਨਹੀਂ ਪਤਾ ਸੀ ਮੇਰੇ ਘਰ ਦੇ ਮੈਨੂੰ ਵਿਆਹ ਕੇ ਹੀ ਬਾਹਰ ਭੇਜਣਗੇ। ਕਾਫੀ ਸੈਮ ਟਾਈਮ ਉਹ ਆਪਣੇ ਵਿੱਚ ਗੱਲਾਂ ਕਰਦੇ ਰਹੇ। ਫਿਰ ਇੱਦਾਂ ਹੀ ਪਤਾ ਨਹੀਂ ਲੱਗਾ ਕਿ ਜਦੋਂ ਦੋਵੇਂ ਫੋਨ ਕੱਟੇ ਬਿਨਾਂ ਹੀ ਸੌਂ ਗਏ।
ਹੁਣ ਉਹਨਾਂ ਦੀ ਗੱਲ ਤਾਂ ਹੁੰਦੀ ਸੀ, ਪਰ ਹੁਣ ਗੱਲਾਂ 'ਚ ਹਾਸੇ ਮਜ਼ਾਕ ਦੀ ਜਗ੍ਹਾ ਹੰਝੂਆਂ ਨੇ ਲੈ ਲਈ ਸੀ। ਸੀਰਤ ਦੇ ਘਰ ਹੁਣ ਸੀਰਤ ਦੇ ਵਿਆਹ ਲਈ ਚਰਚਾ ਹੋਣ ਲੱਗੀ। ਦਰਅਸਲ ਉਹ ਰਿਸ਼ਤਾ ਸੀਰਤ ਦੀ ਭੂਆ ਲੈ ਕੇ ਆਈ ਸੀ। ਉਹਨਾਂ ਆਪਸ ਵਿੱਚ ਗੱਲ ਕਰੀ, ਸੀਰਤ ਨੂੰ ਪੁੱਛਿਆ। ਸੀਰਤ ਕਹਿੰਦੀ, ਮੈਂ ਨਹੀਂ ਅਜੇ ਵਿਆਹ ਕਰਾਉਣਾ। ਇਹ ਕਹਿ ਕੇ ਉਸਨੇ ਜਵਾਬ ਦੇ ਦਿੱਤਾ। ਪਰ ਸੀਰਤ ਦੀ ਕਿਸਨੇ ਸੁਣਨੀ ਸੀ? ਸੀਰਤ ਦਾ ਪਾਪਾ ਕਹਿੰਦਾ, ਪੁੱਤ ਆਪਾਂ ਇੱਕ ਵਾਰੀ ਦੇਖ ਤਾਂ ਲਈਏ, ਅਸੀਂ ਕਿਹੜਾ ਤੈਨੂੰ ਤੋਰਨ ਹੀ ਲੱਗੇ ਹਾਂ। ਅਗਲੇ ਦਿਨ ਹੀ ਉਹ ਮੁੰਡਾ ਦੇਖਣ ਚਲੇ ਗਏ। ਉਹਨਾਂ ਨੂੰ ਘਰ-ਬਾਰ ਵਧੀਆ ਲੱਗਾ ਅਤੇ ਮੁੰਡਾ ਵੀ ਵਧੀਆ ਲੱਗਿਆ। ਉਹ ਰਿਸ਼ਤਾ ਉੱਥੇ ਪੱਕਾ ਕਰ ਆਏ। ਘਰ ਬਾਰ-ਬਾਰ ਹੀ ਕਹਿ ਕੇ ਗਏ ਸੀ, ਘਰ-ਬਾਰ ਹੀ ਦੇਖ ਕੇ ਰਿਸ਼ਤਾ ਪੱਕਾ ਕਰਤਾ। ਵੀਹ ਸਾਲਾਂ ਦੀ ਸੀਰਤ ਤੇ ਇਕੱਤੀ ਸਾਲ ਦੇ ਇੱਕ ਅਮੀਰ ਇਨਸਾਨ ਨਾਲ ਰਿਸ਼ਤਾ ਪੱਕਾ ਕਰਤਾ। ਜਦੋਂ ਸੀਰਤ ਦੇ ਪਾਪਾ ਘਰ ਆਏ ਤਾਂ ਉਹਨਾਂ ਨੇ ਆਉਣ ਸਾਰ ਕਿਹਾ ਕਿ ਅਸੀਂ ਤਾਂ ਫੜਾ ਆਏ ਰੁਪਈਆ। ਸੀਰਤ ਵੀ ਅੰਦਰ ਖੜ੍ਹੀ ਸਭ ਕੁਝ ਸੁਣ ਰਹੀ ਸੀ। ਜਦੋਂ ਉਸਦੇ ਪਾਪਾ ਦੇ ਇਹ ਬੋਲ ਸੀਰਤ ਦੇ ਕੰਨੀਂ ਪਏ ਤਾਂ ਸੀਰਤ ਤੋਂ ਆਪਣਾ ਆਪ ਨਾ ਸੰਭਾਲ ਹੋਇਆ। ਉਹ ਵਿਚਾਰੀ ਅੰਦਰ ਵੜ ਕੇ ਰੋਣ ਲੱਗੀ। ਸਾਰੇ ਰਿਸ਼ਤੇ ਪੱਕੇ ਹੋਣ ਦੀ ਬਾਹਰ ਖੁਸ਼ੀ ਮਨਾ ਰਹੇ ਸੀ ਤੇ ਸੀਰਤ ਆਪਦੇ ਅਰਮਾਨਾਂ ਨੂੰ ਅੱਖਾਂ ਸਾਹਮਣੇ ਦਮ ਘੁੱਟਦੇ ਦੇਖ ਕੇ ਮਾਤਮ ਮਨਾ ਰਹੀ ਸੀ। ਸੀਰਤ ਨੂੰ ਆਪਦੇ ਤੋਂ ਵੱਧ ਕਰਮੇ ਦੀ ਚਿੰਤਾ ਹੋ ਰਹੀ ਸੀ। ਉਹ ਚੰਗੀ ਤਰ੍ਹਾਂ ਜਾਣਦੀ ਸੀ ਕਿ ਕਰਮਾ ਉਸ ਨੂੰ ਕਿਸ ਹੱਦ ਤੱਕ ਪਿਆਰ ਕਰਦਾ ਹੈ। ਉਹ ਨਹੀਂ ਰਹਿ ਸਕਦਾ ਮੇਰੇ ਬਿਨਾਂ। ਮੈਂ ਕਰਮੇ ਨਾਲ ਸੱਤ ਜਨਮਾਂ ਦੇ ਕਰਾਰ ਕਰੇ ਨੇ। ਨਹੀਂ, ਮੈਂ ਕਰਮੇ ਤੋਂ ਬਿਨਾਂ ਕਿਸੇ ਹੋਰ ਦੀ ਨਹੀਂ ਹੋਣਾ। ਉਹ ਸੋਚ ਰਹੀ ਸੀ ਕਿ ਮੈਂ ਕਰਮੇ ਨੂੰ ਇਹ ਸਭ ਕਿਵੇਂ ਦੱਸਾਂ। ਸੀਰਤ ਵਿੱਚ ਇਹ ਗੱਲ ਕਰਮੇ ਨੂੰ ਦੱਸਣ ਦੀ ਹਿੰਮਤ ਵੀ ਨਹੀਂ ਹੋ ਰਹੀ ਸੀ। ਉਹ ਸੋਚ ਰਹੀ ਸੀ ਕਿ ਮੈਂ ਕਰਮੇ ਨਾਲ ਸਾਰੀ ਜ਼ਿੰਦਗੀ ਜਿਉਣ ਦਾ ਸੋਚਿਆ, ਮੈਂ ਕਿਸੇ ਹੋਰ ਨਾਲ ਨਹੀਂ ਵਿਆਹ ਕਰਾ ਸਕਦੀ। ਕਰਮੇ ਦਾ ਫੋਨ ਆਉਂਦਾ ਤਾਂ ਸੀਰਤ ਨੇ ਕੋਈ ਨਾ ਕੋਈ ਬਹਾਨਾ ਬਣਾ ਕੇ ਥੋੜ੍ਹਾ ਟਾਈਮ ਗੱਲ ਕਰਕੇ ਫੋਨ ਕੱਟ ਦੇਣਾ। ਕਰਮੇ ਨੂੰ ਸ਼ੱਕ ਹੋਇਆ ਕਿ ਕੋਈ ਤਾਂ ਗੱਲ ਹੈ। ਸੀਰਤ ਤਾਂ ਮੇਰੇ ਨਾਲ ਗੱਲ ਕਰੇ ਬਿਨਾਂ ਇੱਕ ਮਿੰਟ ਨਹੀਂ ਸਾਰਦੀ ਸੀ, ਹੁਣ ਉਹ ਇਸ ਤਰ੍ਹਾਂ ਕਿਉਂ ਕਰਦੀ ਹੈ? ਕਰਮਾ ਵੀ ਹੈਰਾਨ ਸੀ ਸੀਰਤ ਦੇ ਵਿੱਚ ਆਏ ਬਦਲਾਵ ਤੋਂ, ਪਰ ਕਰਮਾ ਕਰ ਵੀ ਕੀ ਸਕਦਾ ਸੀ? ਸੀਰਤ ਆਪ ਤਾਂ ਦੁਖੀ ਸੀ, ਪਰ ਉਹ ਇਹ ਸਭ ਕਰਮੇ ਨੂੰ ਦੱਸ ਕੇ ਦੁਖੀ ਨਹੀਂ ਸੀ ਕਰਨਾ ਚਾਹੁੰਦੀ। ਪਰ ਕਿੰਨਾ ਟਾਈਮ ਸੱਚ ਤਾਂ ਅਖੀਰ ਸਾਹਮਣੇ ਆ ਹੀ ਜਾਂਦਾ ਹੈ। ਕਰਮੇ ਨੇ ਸੀਰਤ ਦੇ ਤਾਏ ਦੀ ਕੁੜੀ ਹਰਮਨ ਨਾਲ ਗੱਲ ਕਰੀ। ਹਰਮਨ ਅਕਸਰ ਹੀ ਕਰਮੇ ਨਾਲ ਗੱਲਾਂ ਕਰਦੀ ਸੀ। ਹਰਮਨ ਨੂੰ ਇਹਨਾਂ ਬਾਰੇ ਸਭ ਪਤਾ ਸੀ। ਹਰਮਨ ਨੇ ਕਰਮੇ ਨੂੰ ਸਭ ਸੱਚ ਦੱਸ ਦਿੱਤਾ। ਉਹਨੇ ਕਰਮੇ ਨੂੰ ਕਿਹਾ ਕਿ ਕਰਮੇ, ਆਉਂਦੇ ਸ਼ਨੀਵਾਰ ਸੀਰਤ ਦੀ ਮੰਗਣੀ ਹੈ ਤੇ ਵਿਆਹ ਵੀ ਮਹੀਨੇ ਦੇ ਅੰਦਰ ਹੀ ਕਰ ਦੇਣਾ ਹੈ। ਬਾਕੀ ਮੈਨੂੰ ਨਹੀਂ ਪਤਾ ਸੀਰਤ ਨੇ ਕਿਉਂ ਤੈਨੂੰ ਨਹੀਂ ਦੱਸਿਆ। ਹਰਮਨ ਦੇ ਬੋਲ ਕਰਮੇ ਦੇ ਅੰਦਰ ਦਿਲ ਦੇ ਉੱਤੇ ਤੀਰ ਵਾਂਗ ਵੱਜੇ। ਕਰਮੇ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ ਕਿ ਕੀ ਹੋ ਰਿਹਾ ਹੈ। ਰਾਤ ਨੂੰ ਕਰਮੇ ਨੇ ਸੀਰਤ ਨੂੰ ਫੋਨ ਕੀਤਾ ਤਾਂ ਇਸ ਬਾਰੇ ਗੱਲ ਕਰੀ। ਸੀਰਤ ਨੂੰ ਕਿਹਾ, ਸੀਰਤ ਤੂੰ ਮੇਰੇ ਤੋਂ ਓਹਲਾ ਕਿਉਂ ਰੱਖਿਆ? ਤੈਨੂੰ ਇਹੀ ਹੈ ਨਾ ਕਿ ਮੈਂ ਤੇਰੀ ਮੰਗਣੀ 'ਚ ਰੁਕਾਵਟ ਨਾ ਬਣ ਜਾਵਾਂ। ਯਾਰ ਮੈਂ ਤੈਨੂੰ ਪਿਆਰ ਕੀਤਾ, ਤੇਰੀ ਖੁਸ਼ੀ ਲਈ ਕੁਝ ਵੀ ਕਰ ਸਕਦਾ ਮੈਂ। ਜੇ ਤੈਨੂੰ ਇਹ ਰਿਸ਼ਤਾ ਮਨਜ਼ੂਰ ਹੈ ਤਾਂ ਮੈਂ ਪਿੱਛੇ ਹਟ ਜਾਣਾ, ਤੂੰ ਆਪਦੀ ਜ਼ਿੰਦਗੀ 'ਚ ਖੁਸ਼ ਰਹਿ। ਸੀਰਤ ਕਰਮੇ ਦੀਆਂ ਗੱਲਾਂ ਸੁਣ ਕੇ ਚੁੱਪ ਸੀ। ਉਹਦੇ ਕੋਲ ਕਰਮੇ ਨੂੰ ਬੋਲਣ ਲਈ ਕੁਝ ਵੀ ਨਹੀਂ ਸੀ। ਕਰਮਾ ਬਾਰ-ਬਾਰ ਸੀਰਤ ਨੂੰ ਬੁਲਾ ਰਿਹਾ ਸੀ, ਪਰ ਸੀਰਤ ਦੇ ਸਿਰਫ ਹੌਂਕਿਆਂ ਦੀ ਹੀ ਆਵਾਜ਼ ਆ ਰਹੀ ਸੀ।
ਸੀਰਤ ਤੋਂ ਵੀ ਬਹੁਤਾ ਟਾਈਮ ਆਪਦੇ ਹੰਝੂਆਂ ਦੇ ਬਣ ਨੂੰ ਰੋਕਿਆ ਨਾ ਗਿਆ। ਫਿਰ ਉਹ ਉੱਚੀ-ਉੱਚੀ ਰੋਣ ਲੱਗ ਪਈ। ਕਰਮੇ, ਤੈਨੂੰ ਲੱਗਦਾ ਹੈ ਕਿ ਮੈਂ ਖੁਸ਼ ਰਹਿ ਸਕਦੀ ਹਾਂ ਤੇਰੇ ਬਿਨਾਂ? ਤੂੰ ਇਹ ਸੋਚ ਵੀ ਕਿਵੇਂ ਲਿਆ? ਰੱਬ ਦੀਆਂ ਮਿੰਨਤਾਂ ਕਰ ਕਰਕੇ ਤੈਨੂੰ ਪਾਇਆ ਸੀ ਮੈਂ। ਅੱਜ ਮੈਨੂੰ ਪਤਾ ਹੈ ਮੇਰੇ ਦਿਲ 'ਤੇ ਕੀ ਬੀਤ ਰਹੀ ਹੈ। ਸੀਰਤ ਦੇ ਹੰਝੂਆਂ ਦੇ ਅੱਗੇ ਕਰਮਾ ਹਾਰ ਗਿਆ। ਉਸਨੇ ਸੀਰਤ ਨੂੰ ਪਿਆਰ ਨਾਲ ਚੁੱਪ ਕਰਾਇਆ ਤੇ ਸੀਰਤ ਨੂੰ ਕਿਹਾ, ਮੈਨੂੰ ਪਤਾ ਹੈ ਸੀਰਤ, ਤੂੰ ਮੈਨੂੰ ਬਹੁਤ ਪਿਆਰ ਕਰਦੀ ਹੈ। ਪਰ ਸੀਰਤ, ਤੂੰ ਇੱਕ ਵਾਰ ਘਰੇ ਗੱਲ ਤਾਂ ਕਰ। ਅਜੇ ਤੇਰੀ ਉਮਰ ਵੀ ਕਿੰਨੀ ਕੁ ਹੋਈ ਹੈ? ਅਜੇ ਵਿਆਹ ਨੂੰ ਕੀ ਹੈ? ਕਰਮੇ ਨੇ ਕਿਹਾ, ਸੀਰਤ ਤੂੰ ਟੈਨਸ਼ਨ ਨਾ ਲੈ ਖੰਡ, ਮੈਂ ਤੇਰੇ ਨਾਲ ਆਂ। ਮੈਂ ਤੇਰਾ ਕਦੇ ਸਾਥ ਨਹੀਂ ਛੱਡਦਾ। ਸੀਰਤ ਨੇ ਅਗਲੀ ਸਵੇਰ ਮਨ ਬਣਾ ਲਿਆ ਕਿ ਉਹ ਇਸ ਰਿਸ਼ਤੇ ਤੋਂ ਨਾਂਹ ਕਰ ਦੇਵੇਗੀ। ਸੀਰਤ ਦਾ ਪਾਪਾ ਮੰਮੀ ਦੋਵੇਂ ਵਿਹੜੇ 'ਚ ਬੈਠੇ ਰੋਟੀ ਖਾ ਰਹੇ ਸੀ। ਸੀਰਤ ਨੂੰ ਉਹਨਾਂ ਕੋਲ ਬੁਲਾ ਲਿਆ। ਸੀਰਤ ਦੇ ਚਿਹਰੇ ਦੀ ਉਦਾਸੀ ਦੇਖ ਕੇ ਉਸ ਦੀ ਮਾਂ ਕੁਲਬੀਰ ਕੌਰ ਕਹਿੰਦੀ, ਸੀਰਤ ਕੀ ਗੱਲ, ਤੇਰਾ ਮੂੰਹ ਕਿਉਂ ਉਤਰਿਆ? ਤਾਂ ਸੀਰਤ, ਕੋਈ ਗੱਲ ਹੈਗੀ ਤਾਂ ਦੱਸ ਦੇ ਪੁੱਤ। ਸੀਰਤ ਦੀਆਂ ਅੱਖਾਂ ਭਰ ਆਈਆਂ। ਸੀਰਤ ਕਹਿਣ ਲੱਗੀ, ਮੰਮੀ ਮੈਂ ਵਿਆਹ ਨਹੀਂ ਕਰਾਉਣਾ ਅਜੇ। ਕੁਲਬੀਰ ਕੌਰ ਕਹਿੰਦੀ, ਕਰਾਉਣਾ ਕਿਉਂ ਨਹੀਂ ਪੁੱਤ, ਵਿਆਹ ਤਾਂ ਕਰਾਉਣਾ ਹੀ ਪੈਣਾ। ਜਗਤਾਰ ਸਿੰਘ ਬੋਲਿਆ, ਕੀ ਕਮੀ ਹੈ ਮੁੰਡੇ 'ਚ? ਵਧੀਆ ਘਰ ਹੈ, ਚੰਗੀ ਜ਼ਮੀਨ ਹੈ, ਉਮਰਾਂ 'ਚ ਕੀ ਰੱਖਿਆ, ਰਾਜ ਕਰੇਂਗੀ ਤੂੰ ਉੱਥੇ। ਹੁਣ ਤੇਰੀ ਭੂਆ ਨੂੰ ਜਵਾਬ ਦਿੰਨੇ ਆਂ ਤਾਂ ਉਹਨੇ ਟੁੱਟ ਜਾਣਾ ਸਾਡੇ ਨਾਲੋਂ। ਨਾਲੇ ਮੇਰੀ ਪਹੁੰਚ ਹੈ ਨਹੀਂ ਹੁਣ ਤੈਨੂੰ ਹੋਰ ਪੜ੍ਹਾਉਣ ਦੀ। ਸੀਰਤ ਬੁੱਤ ਬਣ ਕੇ ਸਭ ਸੁਣੀ ਗਈ। ਜਗਤਾਰ ਸਿੰਘ ਗੁੱਸੇ 'ਚ ਲਾਲ ਹੋਇਆ, ਕਹਿੰਦਾ, ਜੇ ਵਿਆਹ ਨਹੀਂ ਕਰਾਉਣਾ ਇੱਥੇ ਤਾਂ ਮੈਨੂੰ ਜ਼ਹਿਰ ਦੇ ਦਿਓ, ਫਿਰ ਕਰ ਲਿਓ ਆਪਦੀਆਂ ਮਨਮਰਜ਼ੀਆਂ। ਸੀਰਤ ਤੋਂ ਹੁਣ ਹੋਰ ਕੁਝ ਬੋਲਿਆ ਨਾ ਗਿਆ। ਉਹ ਚੁੱਪਚਾਪ ਉੱਥੋਂ ਚਲੀ ਗਈ। ਥੋੜ੍ਹੇ ਦਿਨਾਂ 'ਚ ਹੀ ਸੀਰਤ ਦੀ ਮੰਗਣੀ ਹੋ ਗਈ ਤੇ ਦਸ ਦਿਨਾਂ ਬਾਅਦ ਹੀ ਸੀਰਤ ਦਾ ਵਿਆਹ ਰੱਖ ਦਿੱਤਾ ਗਿਆ। ਹੁਣ ਕਰਮਾ ਵੀ ਸਭ ਜਾਣਦਾ ਸੀ, ਪਰ ਸੀਰਤ ਦੀ ਮਜਬੂਰੀ ਅੱਗੇ ਉਹ ਕੁਝ ਵੀ ਨਹੀਂ ਸੀ ਕਰ ਸਕਦਾ। ਉਸ ਨੂੰ ਪਤਾ ਸੀ ਸੀਰਤ ਉਸ ਨੂੰ ਕਿੰਨਾ ਪਿਆਰ ਕਰਦੀ ਹੈ। ਉਹਦਾ ਦਿਲ ਥੋੜ੍ਹੀ ਕਰਦਾ ਆਪਦੇ ਤੋਂ ਦਸ ਸਾਲ ਵੱਡੇ ਇਨਸਾਨ ਨਾਲ ਵਿਆਹ ਕਰਾਉਣ ਲਈ। ਕਰਮੇ ਤੇ ਸੀਰਤ ਦੇ ਪਿਆਰ ਦੇ ਮਹਿਲ ਨੂੰ ਦੁਨੀਆ ਦੀਆਂ ਰੀਤਾਂ ਦੀ ਹਨੇਰੀ ਨੇ ਹਮੇਸ਼ਾ ਲਈ ਢਾਹ ਦਿੱਤਾ ਤੇ ਦੋਨਾਂ ਨੂੰ ਅਲੱਗ-ਅਲੱਗ ਕਰ ਦਿੱਤਾ। ਕਰਮੇ ਨੇ ਸੀਰਤ ਨੂੰ ਕਿਹਾ, ਦੇਖ ਸੀਰਤ, ਮੈਂ ਤੈਨੂੰ ਭਜਾ ਕੇ ਵੀ ਲਿਜਾ ਸਕਦਾ, ਪਰ ਮੈਂ ਇਹ ਕੰਮ ਨਹੀਂ ਕਰਨਾ। ਮੈਂ ਨਹੀਂ ਚਾਹੁੰਦਾ ਕਿ ਮੇਰੀ ਵਜ੍ਹਾ ਨਾਲ ਤੂੰ ਆਪਦੇ ਪਿਓ ਦੀ ਨਿਗਾਹ 'ਚ ਗਿਰ ਜਾਵੇਂ। ਹਾਂ, ਮੈਂ ਤੈਨੂੰ ਪਿਆਰ ਕਰਦਾ ਤੇ ਹਮੇਸ਼ਾ ਕਰੂੰਗਾ। ਤੇਰੀ ਮਜਬੂਰੀ ਹੈ, ਮੇਰੀ ਨਹੀਂ। ਮੈਂ ਤੇਰੀਆਂ ਯਾਦਾਂ ਸਹਾਰੇ ਜ਼ਿੰਦਗੀ ਪੂਰੀ ਕਰ ਲੂੰ। ਸੀਰਤ ਨੂੰ ਵੀ ਪਤਾ ਸੀ ਉਹਦੇ ਘਰ ਦੇ ਕਰਮੇ ਨਾਲ ਵਿਆਹ ਲਈ ਕਦੇ ਵੀ ਰਾਜ਼ੀ ਨਹੀਂ ਹੋਣਗੇ। ਇਸੇ ਲਈ ਉਹਨੇ ਬਾਹਰ ਜਾਣਾ ਹੀ ਚੰਗਾ ਸੋਚਿਆ ਕਿ ਉੱਥੇ ਜਾ ਕੇ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰ ਲਵਾਂਗੇ। ਪਰ ਇਹ ਸੁਪਨਾ ਹੀ ਉਸ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਸਜ਼ਾ ਬਣ ਜੂ, ਇਹ ਸੀਰਤ ਨੇ ਕਦੇ ਵੀ ਸੋਚਿਆ ਨਹੀਂ ਸੀ। ਅਖੀਰ ਉਹ ਦਿਨ ਆ ਹੀ ਗਿਆ ਜਦੋਂ ਸੀਰਤ ਦੇ ਹੱਥੀਂ ਵਿੱਚ ਕਿਸੇ ਹੋਰ ਦੇ ਨਾਮ ਦੀ ਮਹਿੰਦੀ ਲੱਗਣ ਲੱਗ ਪਈ। ਕਰਮਾ ਇੱਕ ਪਾਸੇ ਤਾਂ ਸੀਰਤ ਨੂੰ ਹੌਸਲਾ ਦਿੰਦਾ ਕਿ ਮੈਂ ਤੇਰੇ ਨਾਲ ਆਂ, ਪਰ ਇਹ ਗੱਲ ਤੋਂ ਸੀਰਤ ਵੀ ਜਾਣੂ ਸੀ ਕਰਮੇ ਦਾ ਕੀ ਹਾਲ ਹੈ। ਦੂਜੇ ਪਾਸੇ ਸਾਰੇ ਘਰ ਵਿੱਚ ਸੀਰਤ ਦੇ ਵਿਆਹ ਦੀ ਖੁਸ਼ੀ, ਪਰ ਸੀਰਤ ਨੂੰ ਕੋਈ ਚਾਅ ਨਹੀਂ ਸੀ ਵਿਆਹ ਦਾ। ਉਸ ਦੇ ਲਈ ਲਾਲ ਰੰਗ ਦਾ ਲਹਿੰਗਾ ਇੱਕ ਕੱਫਣ ਨਾਲੋਂ ਘੱਟ ਨਹੀਂ ਸੀ।
ਪਰ ਸੀਰਤ ਨੇ ਇੱਕ ਚੰਗੀ ਧੀ ਹੋਣ ਦਾ ਫਰਜ਼ ਨਿਭਾਇਆ ਤੇ ਕਰਮੇ ਨੇ ਵੀ ਸੱਚੇ ਇਸ਼ਕ ਦਾ। ਸੀਰਤ ਤੇ ਕਰਮਾ ਸੋਚਦੇ ਸੀ ਕਿ ਅਸੀਂ ਆਪਦੀ ਖੁਸ਼ੀ ਲਈ ਆਪਦੇ ਮਾਂ-ਪਿਓ ਦੇ ਦਿਲ ਨਹੀਂ ਤੋੜਨੇ। ਕਰ ਦਿੱਤਾ ਆਪਦਾ ਪਿਆਰ ਕੁਰਬਾਨ ਮਾਂ-ਪਿਓ ਦੀ ਇੱਜ਼ਤ ਤੋਂ। ਪਰ ਸੀਰਤ ਦੇ ਘਰਦਿਆਂ ਨੇ ਇੱਕ ਵਾਰੀ ਸੀਰਤ ਦੇ ਦਿਲ ਅੰਦਰ ਨਹੀਂ ਦੇਖਿਆ। ਜ਼ਿੰਦਗੀ ਜਿਉਣ ਲਈ ਇਨਸਾਨ ਵਧੀਆ ਹੋਣਾ ਚਾਹੀਦਾ ਹੈ, ਪਸੰਦ ਦੇ ਹਮਸਫਰ ਨਾਲ ਵਿਆਹ ਹੋਣਾ ਚਾਹੀਦਾ ਸਭ ਤੋਂ ਵੱਡੀ ਦੌਲਤ ਹੈ। ਸੀਰਤ ਦਾ ਵਿਆਹ ਹੋ ਗਿਆ। ਕਰਮੇ ਦੀ ਤਾਂ ਜਿਵੇਂ ਦੁਨੀਆ ਹੀ ਉੱਜੜ ਗਈ। ਕਰਮਾ ਪੰਦਰਾਂ ਦਿਨ ਆਪਦੇ ਕਮਰੇ 'ਚੋਂ ਬਾਹਰ ਨਹੀਂ ਨਿਕਲਿਆ। ਉਹ ਸੀਰਤ ਦੇ ਦੂਰ ਹੋਣ ਦਾ ਦੁੱਖ ਨਾ ਸਹਿ ਸਕਿਆ। ਡਰ ਲੱਗਦਾ ਸੀ ਕਰਮੇ ਨੂੰ ਇਹ ਦੁਨੀਆ ਤੋਂ ਕਿ ਕੋਈ ਕਹਿ ਨਾ ਦੇਵੇ ਕਿ ਹਿੱਕ ਠੋਕ ਕੇ ਕਹਿੰਦਾ ਸੀ ਸੀਰਤ ਮੇਰੀ ਐ, ਕਰਾ ਵਿਆਹ ਤਾਂ ਉਹਨੇ ਕਰਾਇਆ ਹੀ ਨਹੀਂ ਤੇਰੇ ਨਾਲ। ਕਰਮੇ ਨੂੰ ਲੋਕ ਮਿਹਣੇ ਮਾਰਦੇ ਸੀ, ਪਰ ਕਰਮਾ ਸੀਰਤ ਨੂੰ ਕੋਈ ਬੁਰਾ ਬੋਲੇ ਇਹ ਸਹਿ ਨਹੀਂ ਸਕਦਾ ਸੀ। ਲੋਕ ਅਕਸਰ ਕੁੜੀ ਧੋਖੇਬਾਜ਼ ਕਹਿ ਦਿੰਦੇ ਐ, ਪਰ ਕਰਮੇ ਦੇ ਮਨ 'ਚ ਸੀਰਤ ਪ੍ਰਤੀ ਕੋਈ ਇਹ ਖਿਆਲ ਨਹੀਂ ਸੀ। ਉਹ ਹੁਣ ਵੀ ਓਨਾ ਹੀ ਪਿਆਰ ਕਰਦਾ ਸੀ ਸੀਰਤ ਨੂੰ। ਉਹਨੇ ਸੀਰਤ ਦੀ ਮਜਬੂਰੀ ਸਮਝੀ, ਸੀਰਤ ਦਾ ਹੌਸਲਾ ਬਣਿਆ, ਨਾ ਕਿ ਉਹਨੂੰ ਮਿਹਣੇ ਮਾਰ ਕੇ ਦੁਖੀ ਕੀਤਾ। ਔਖਾ ਬਹੁਤ ਸੀ ਕਰਮੇ ਲਈ, ਖੁਦ ਦੀ ਪਰਵਾਹ ਛੱਡ ਆਪਦੀ ਸੀਰਤ ਦਾ ਸਹਾਰਾ ਬਣਿਆ। ਉਸ ਨੂੰ ਖੁਦ ਤੋਂ ਜ਼ਿਆਦਾ ਸੀਰਤ ਦੀ ਫਿਕਰ ਸੀ। ਸੀਰਤ ਜਦੋਂ ਵੀ ਪਿੰਡ ਆਉਂਦੀ, ਕਰਮੇ ਨਾਲ ਗੱਲ ਕਰਦੀ। ਇੱਕ ਪਲ ਲਈ ਕਰਮਾ ਸਭ ਭੁੱਲ ਜਾਂਦਾ, ਜਿਵੇਂ ਕੁਝ ਹੋਇਆ ਹੀ ਨਹੀਂ ਹੁੰਦਾ। ਸੀਰਤ ਨੇ ਉਸ ਨੂੰ ਕਦੇ ਇਹ ਅਹਿਸਾਸ ਨਹੀਂ ਹੋਣ ਦਿੱਤਾ ਕਿ ਉਹ ਹੁਣ ਕਿਸੇ ਹੋਰ ਦੀ ਅਮਾਨਤ ਹੈ, ਪਰ ਉਹ ਅੱਜ ਵੀ ਕਰਮੇ ਨੂੰ ਓਨਾ ਹੀ ਪਿਆਰ ਕਰਦੀ ਸੀ। ਉਹ ਇਸ ਹਾਲ 'ਚ ਜ਼ਿੰਦਗੀ ਜਿਉਂ ਰਹੀ ਸੀ, ਇਹ ਉਸ ਦਾ ਰੱਬ ਹੀ ਜਾਣਦਾ ਹੈ। ਵਿਆਹ ਨੂੰ ਦੋ ਮਹੀਨੇ ਬਾਅਦ ਹੀ ਸੀਰਤ ਅਚਾਨਕ ਬਿਮਾਰ ਹੋ ਗਈ। ਕਰਮੇ ਦੀ ਫਿਕਰ ਨੇ ਉਸ ਦਾ ਅੰਦਰ ਖੋਖਲਾ ਕਰ ਦਿੱਤਾ। ਉਹ ਉੱਥੇ ਰਹਿ ਹੀ ਰਹੀ ਸੀ, ਪਰ ਸੁਰਤ ਉਸਦੀ ਕਰਮੇ ਵਿੱਚ ਹੀ ਸੀ। ਪਰ ਉਸਨੂੰ ਕਿਸੇ ਨੇ ਸਮਝਿਆ ਨਾ ਕਰਮੇ ਤੋਂ ਬਿਨਾਂ। ਉਸਦੇ ਘਰ ਵਾਲਿਆਂ ਨੇ ਵੀ ਉਸਦੇ ਦਿਲ ਦੇ ਦਰਦ ਨੂੰ ਨਾ ਦੇਖਿਆ। ਸੀਰਤ ਦੀ ਹਾਲਤ ਦਿਨ-ਬ-ਦਿਨ ਖਰਾਬ ਹੁੰਦੀ ਗਈ। ਤਿੰਨ ਮਹੀਨੇ ਬਿਮਾਰ ਰਹਿਣ ਤੋਂ ਬਾਅਦ ਸੀਰਤ ਇਸ ਦੁਨੀਆ ਨੂੰ ਅਲਵਿਦਾ ਕਰ ਗਈ। ਸੀਰਤ ਦੀ ਮੌਤ ਬਾਰੇ ਜਦ ਕਰਮੇ ਨੂੰ ਪਤਾ ਲੱਗਾ ਤਾਂ ਕਰਮੇ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹਨੇ ਸੋਚਿਆ ਨਹੀਂ ਸੀ ਕਿ ਰੱਬ ਉਹਦੀ ਸੀਰਤ ਨੂੰ ਇਸ ਤਰ੍ਹਾਂ ਲੈ ਜਾਊ। ਸੀਰਤ ਦੇ ਦੂਰ ਹੋਣ ਦਾ ਦੁੱਖ ਤਾਂ ਕਰਮਾ ਜਰ ਗਿਆ ਸੀ, ਪਰ ਉਸ ਦੀ ਮੌਤ ਦਾ ਦੁੱਖ ਜਰਨਾ ਉਹਦੇ ਲਈ ਬਹੁਤ ਔਖਾ ਹੋ ਗਿਆ ਸੀ। ਉਹ ਸੀਰਤ ਦੀ ਮੌਤ ਦਾ ਜ਼ਿੰਮੇਵਾਰ ਖੁਦ ਨੂੰ ਸਮਝ ਰਿਹਾ ਸੀ ਕਿ ਮੈਂ ਨਾ ਸੀਰਤ ਨੂੰ ਪਿਆਰ ਕਰਦਾ ਤਾਂ ਸ਼ਾਇਦ ਅੱਜ ਸੀਰਤ ਇਸ ਦੁਨੀਆ ਵਿੱਚ ਹੁੰਦੀ। ਕਰਮੇ ਨੂੰ ਖੁਦ ਤੋਂ ਨਫ਼ਰਤ ਹੋਣ ਲੱਗ ਪਈ ਸੀ। ਉਸਨੇ ਕਿਹਾ ਕਿ ਸੀਰਤ ਦਾ ਕੋਈ ਕਸੂਰ ਨਹੀਂ ਸੀ, ਮੈਂ ਹੀ ਕਾਬਲ ਨਹੀਂ ਸੀ ਉਸ ਨਾਲ ਵਿਆਹ ਕਰਾਉਣ ਲਈ। ਪਰ ਅਸਲ 'ਚ ਉਸ ਦੇ ਘਰ ਦੇ ਵੀ ਸੀਰਤ ਦੀ ਮੌਤ ਦੇ ਗੁਨਾਹਗਾਰ ਸੀ, ਜਿਨ੍ਹਾਂ ਆਪਦੀ ਧੀ ਦੀ ਖੁਸ਼ੀ ਬਾਰੇ ਬਿਲਕੁਲ ਵੀ ਨਹੀਂ ਸੋਚਿਆ ਸੀ। ਲੋਕ ਅਕਸਰ ਇਹੀ ਸਮਝਦੇ ਨੇ ਕਿ ਘਰ ਚੰਗਾ, ਜ਼ਮੀਨ ਚੰਗੀ ਨਾਲ ਹੀ ਕੁੜੀ ਖੁਸ਼ ਰਹੂ। ਇਸੇ ਹੀ ਰਿਵਾਜ ਨੇ ਸੀਰਤ ਨੂੰ ਪਲ-ਪਲ ਤੜਫਾ ਕੇ ਮਾਰ ਦਿੱਤਾ। ਪਰ ਸੀਰਤ ਨੇ ਆਪਦੇ ਘਰਦਿਆਂ ਦੀ ਇੱਜ਼ਤ ਦੀ ਕੀਮਤ ਆਪਦੀ ਜਾਨ ਦੇ ਕੇ ਚੁਕਾਈ।
ਸੀਰਤ ਦੇ ਗਮ ਨੇ ਕਰਮੇ ਨੂੰ ਅੰਦਰੋਂ ਖਤਮ ਕਰ ਦਿੱਤਾ। ਕਰਮੇ ਲਈ ਸਾਰੀ ਦੁਨੀਆ ਹੀ ਸੁੰਨੀ ਹੋ ਗਈ ਸੀ। ਉਹ ਬਿਲਕੁਲ ਇਕੱਲਾ ਰਹਿ ਚੁੱਕਿਆ ਸੀ। ਉਹ ਚੁੱਪਚਾਪ ਰਹਿਣ ਲੱਗਾ। ਕਰਮਾ ਬਸ ਸੀਰਤ ਦੀ ਫੋਟੋ ਨੂੰ ਗੱਲ੍ਹ ਨਾਲ ਲਾ ਕੇ ਸਾਰੀ ਰਾਤ ਰੋਈ ਜਾਂਦਾ। ਕਰਮੇ ਦੀ ਮਾਂ ਕੁਲਬੀਰ ਕੌਰ ਤੋਂ ਵੀ ਹੁਣ ਕਰਮੇ ਦੀ ਹਾਲਤ ਦੇਖੀ ਨਹੀਂ ਜਾ ਰਹੀ ਸੀ। ਉਹਨੇ ਕਰਮੇ ਨੂੰ ਬਹੁਤ ਹੌਸਲਾ ਦੇਣਾ, ਪਰ ਕਰਮੇ ਲਈ ਹੁਣ ਇਹਨਾਂ ਚੀਜ਼ਾਂ ਦੀ ਕੋਈ ਜਗ੍ਹਾ ਨਹੀਂ ਸੀ। ਕਰਮੇ ਨੇ ਆਪਦੀ ਮਾਂ ਨੂੰ ਕਹਿਣਾ, ਮਾਂ, ਆਪਣਾ ਤਾਂ ਰੱਬ ਵੀ ਹੈ ਨਹੀਂ। ਸਾਰਾ ਕੁਝ ਖੋਹ ਲਿਆ ਰੱਬ ਨੇ ਮੇਰੀ ਜ਼ਿੰਦਗੀ ਚੋਂ। ਮੇਰੀ ਜ਼ਿੰਦਗੀ 'ਚ ਹਾਸੇ ਰੱਬ ਕਿਉਂ ਨਹੀਂ ਜਰ ਸਕਦਾ? ਕੀ ਮਾੜਾ ਕੀਤਾ ਮੈਂ ਮਾਂ ਕਿਸੇ ਦਾ, ਜੋ ਮੈਨੂੰ ਮੌਤ ਵੀ ਨਹੀਂ ਦੇ ਰਿਹਾ ਰੱਬ? ਕਰਮੇ ਨੂੰ ਹੁਣ ਆਪਦੀ ਕੋਈ ਸੁਰਤ ਨਹੀਂ ਸੀ। ਉਹ ਹੁਣ ਨਸ਼ੇ ਵੀ ਕਰਨ ਲੱਗ ਪਿਆ ਸੀ। ਦੁੱਖਾਂ ਦਾ ਮਾਰਿਆ ਕਰਮਾ ਕਦੋਂ ਸ਼ਰਾਬ ਤੇ ਚਿੱਟੇ ਦਾ ਆਦੀ ਹੋ ਗਿਆ, ਉਸ ਨੂੰ ਪਤਾ ਹੀ ਨਾ ਲੱਗਾ। ਕਰਮੇ ਨੇ ਸੋਚ ਲਿਆ ਸੀ ਕਿ ਜੇ ਰੱਬ ਚਾਹੁੰਦਾ ਹੀ ਮੈਨੂੰ ਰੋਲਣਾ, ਤਾਂ ਹੁਣ ਮੈਂ ਇਹ ਜ਼ਿੰਦਗੀ ਬਰਬਾਦ ਕਰ ਦਿਊਂ। ਹੁਣ ਮੇਰੇ ਕੋਲ ਹੋਰ ਸਬਰ ਨਹੀਂ ਕਰਿਆ ਜਾਂਦਾ। ਲੋਕ ਕਹਿੰਦੇ ਐ ਸਬਰ ਨਾਲ ਸਭ ਕੁਝ ਮਿਲਦਾ ਹੈ, ਪਰ ਮੈਥੋਂ ਮੇਰੇ ਸਬਰ ਨੇ ਮੇਰਾ ਸਾਰਾ ਕੁਝ ਖੋਹ ਲਿਆ। ਕਰਮਾ ਹੁਣ ਪਹਿਲਾਂ ਵਾਲਾ ਕਰਮਾ ਨਹੀਂ ਰਿਹਾ ਸੀ। ਨਸ਼ਾ ਇਨਸਾਨ ਤੋਂ ਇਨਸਾਨੀਅਤ ਖਤਮ ਕਰ ਦਿੰਦਾ ਹੈ। ਕਰਮੇ ਨੂੰ ਹੁਣ ਸਿਰਫ ਨਸ਼ੇ ਤੋਂ ਬਿਨਾਂ ਕੁਝ ਵੀ ਨਹੀਂ ਸੀ ਸੁੱਝਦਾ। ਕੁਲਵੀਰ ਕੌਰ ਨੇ ਉਸ ਨੂੰ ਬਹੁਤ ਸਮਝਾਉਣਾ, ਪਰ ਉਹ ਕਿਸੇ ਦੀ ਨਹੀਂ ਸੁਣਦਾ ਸੀ। ਉਹ ਹੁਣ ਕੋਈ ਕੰਮ ਵੀ ਨਹੀਂ ਸੀ ਕਰਦਾ, ਬਸ ਸਾਰਾ ਦਿਨ ਨਸ਼ੇ 'ਚ ਧੁੱਤ ਹੋ ਕੇ ਪਿਆ ਰਹਿੰਦਾ। ਕਰਮੇ ਦੇ ਹਾਲਾਤ ਜਮਾਂ ਪਾਗਲਾਂ ਵਰਗੇ ਹੋ ਗਏ। ਪੜ੍ਹ ਲਿਖ ਕੇ ਅਫਸਰ ਬਣਨ ਵਾਲਾ ਕਰਮਾ ਅੱਜ ਸਮੇਂ ਨੇ ਸੜਕਾਂ 'ਤੇ ਰੋਲ ਦਿੱਤਾ। ਹਾਂਜੀ ਦੋਸਤੋ, ਕਹਾਣੀ ਪੜ੍ਹਨ ਲਈ ਬਹੁਤ ਬਹੁਤ ਧੰਨਵਾਦ।